ਸਾਰੀ ਕੁਲਫੀ ਦੀ ਚਾਦਰ ਹੁੰਦੀ ਹੈ ਜੀ ਨਵੀਂ ਪਿਓਰ ਹੀ, ਓਪੀ ਕੰਪਨੀ ਦੀ ਹੁੰਦੀ ਸਾਰੀ ਟੋਟਲ ਜੀ ਇਹ, ਕੋਈ ਸਕ੍ਰੈਪ ਦੀ ਨਹੀਂ ਹੁੰਦੀ ਜੀ ਇਹ।
ਠੀਕ ਹੈ। ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਜੇ ਆਪਾਂ ਦੇਖੀਏ ਤਾਂ ਬਈ ਕਿੰਨੇ ਬਾਈ ਕਿੰਨੇ ਦਾ ਇਹ ਟਰਾਲਾ?
ਹਾਂਜੀ ਹਾਂ। ਇਹ ਚੌਦਾਂ ਲੰਬਾਈ ਹੈ, ਸੱਤ ਚੌੜਾਈ ਹੈ ਜੀ, ਦੋ ਉਚਾਈ, ਢਾਈ ਬੈੱਡ ਹੈ ਜੀ।
ਢਾਈ ਬੈੱਡ। ਆਹ ਕਿੰਨੇ ਫੁੱਟੀ ਹੈ ਬਾਈ?
ਇਹ ਬਾਰਾਂ ਬਾਈ ਸਾਢੇ ਛੇ ਦਾ ਜੀ।
ਬਾਰਾਂ ਸਾਢੇ ਛੇ ਦਾ ਜੀ।
ਵੀ ਅਗਲੇ ਨੇ ਕੋਈ ਲੋਨ ਵਗੈਰਾ ਕਰਾਉਣਾ ਹੈ, ਵੀ ਮੰਨ ਲਓ ਵੀ ਇਹ ਬੈਂਕ ਥਰੂ ਅੱਜ ਕੱਲ੍ਹ ਇਹਨੂੰ ਐਗਰੀਕਲਚਰ ਲੋਨ ਵੀ ਹੋ ਜਾਂਦੇ ਆ, ਵੀ ਉਹਦੇ ਵਿੱਚ ਅਸੀਂ ਸਾਡੇ ਫਰਮ ਰਜਿਸਟਰਡ ਹੈ ਜੀ, ਅਸੀਂ ਉਹਨਾਂ ਨੂੰ ਪੱਕੇ ਬਿੱਲਾਂ ਦੇ ਪੱਕੇ ਕਟੀਸ਼ਨਾਂ ਵੀ ਕੱਟ ਕੇ ਦੇ ਸਾਂਗੇ ਜੇ ਕਿਸੇ ਨੇ ਲਾਉਣੀਆਂ ਹੋਣ ਤਾਂ।
ਹੂੰ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ,
ਪੂਰੀ ਸਾਨੂੰ ਬਣਾਉਣੀ ਪੈਂਦੀ ਹੈ ਵੀ ਇਹ ਨਾ ਹੋਵੇ ਫੁੱਲ ਬਟਾ ਫੁੱਲ, ਇਹ ਤੋਂ ਲੈ ਕੇ ਜੈਡ ਤੱਕ ਪਲੇਟ ਭਰੀ ਹੋਈ ਹੈ ਟੋਟਲ, ਵੀ ਇਹਦਾ ਚੈਸੀ ਟੁੱਟ ਜੇ ਜਾਂ ਕੁਝ ਹੋ ਜੇ।
ਠੀਕ ਹੈ ਬਾਈ।
ਤੀਹ ਫੁੱਟ ਲੰਬਾਈ ਹੈ ਜੀ ਇਹਦੀ।
ਇਹ ਇਹ ਬਾਈ ਜ਼ਿਆਦਾ ਲੰਬੇ ਰੱਖਣੇ ਪੈਂਦੇ ਆ ਫਿਰ?
ਇਹ ਜ਼ਿਆਦਾ ਲੰਬਾਈ ਪੈਂਦੀ ਹੈ ਜੀ ਕਿਉਂਕਿ ਉਹ ਨਾ ਗੱਠਾਂ ਮੁੜ ਕੇ ਜੇ ਸੀਜ਼ਨ ਦੇ ਵਿੱਚ ਪੂਰੀਆਂ ਨਹੀਂ ਆਉਂਦੀਆਂ, ਚੱਕ ਵੀ ਜਿਹੜੇ ਕਿਰਾਏ ਵਾਲੇ ਟਰੋਲ ਮਿੱਟੀ ਢੋਂਦੇ ਨੇ ਜੇ ਗਿਆਰਾਂ, ਹਾਂ ਇਹ ਥੋੜ੍ਹਾ ਜਿਹਾ ਉਹ ਹਿਸਾਬ ਨਾਲ ਬਣਿਆ ਹੁੰਦਾ ਨੇ, ਵੈੱਡ ਵੁੱਡ ਦੀ ਉਹਨਾਂ ਨੂੰ ਲੋੜ ਨਹੀਂ ਹੁੰਦੀ ਜੀ, ਵੀ ਮਿੱਟੀ 'ਤੇ ਇਕੱਲਾ ਯੂਜ਼ ਕਰਨਾ ਹੁੰਦਾ ਉਹਨਾਂ ਨੇ ਗਿਆਰਾਂ ਬਾਈ ਸਾਢੇ ਛੇ ਦਾ ਜੀ।
ਹੂੰ, ਇਹ ਇਹ ਇਹਦਾ ਬਈ ਫਰਕ ਹੁੰਦਾ ਕੋਈ, ਨਿੱਗਰ ਜ਼ਿਆਦਾ ਹੁੰਦਾ? ਠੀਕ ਹੈ ਬਾਈ, ਠੀਕ ਹੈ। ਗਿਆਰਾਂ ਨੇ। ਇਹਦਾ weight ਕਿੰਨਾ ਬਣ ਗਿਆ ਬਾਈ?
ਦਿੱਕਤ ਆਉਂਦੀ ਹੈ ਜੀ।
ਬਾਰਾਂ
ਇਹਦਾ ਮੰਨ ਕੇ ਚੱਲੋ ਜੀ ਅੰਦਾਜ਼ਾ ਜਿਵੇਂ ਬਾਰਾਂ ਸਾਢੇ ਛੇ ਦਾ ਹੈਗਾ ਜੀ, ਇਹ ਪੰਦਰਾਂ ਤੋਂ ਸੋਲਾਂ ਕੁਇੰਟਲ ਦੇ ਵਿੱਚ ਵਿੱਚ ਬਕਸਾ ਜੀ।
ਬਕਸਾ ਕੱਲਾ ਕੋਈ ਪੂਰਾ ਇੰਨਾ ਵਜਨ ਪਾਲ ਕੇ, ਮੈਨੂੰ ਲੱਗਦਾ ਖੰਭੇ ਤਾਂ ਹੀ ਵਜਨ ਪਾਲ ਕੇ ਮੈਨੂੰ ਲੱਗਦਾ ਡੋਲ ਹੈ,
ਪਾ ਲਓ ਪਾ ਲਓ ਵਜਨ ਪੂਰਾ ਪਾ ਲਓ ਜੀ, ਖੰਭੇ ਤੇ ਤਾਂ ਆਮ ਹੀ ਪਾਈ ਜਾਂਦੇ ਜੀ ਇਹਨਾਂ ਨੂੰ ਵਜਨ, ਇਹਨਾਂ ਨੂੰ ਪਾਇਆ ਜਾਂਦਾ ਜੀ।
ਇੰਨਾ ਵਜਨ ਪੈ ਜਾਂਦਾ ਗੱਠਾਂ ਦਾ।
ਇੱਕ ਪੀਸ ਦੀ ਕਰਨੀ, ਦੋ ਦੀ ਕਰਨੀ, ਤਿੰਨ ਦੀ ਕਰਨੀ, ਚਾਹੇ ਦਸਾਂ ਦੀ ਕਰਨੀ ਹੈ, ਪਰ ਪੀਸ ਦੇ ਹਿਸਾਬ ਨਾਲ ਪੱਚੀ ਹਜ਼ਾਰ ਰੁਪਇਆ ਜਮ੍ਹਾਂ ਕਰਾ ਦਿਓ।
ਹਾਂ, ਠੀਕ ਹੈ, ਠੀਕ ਹੈ।
ਬਾਕੀ ਜਦੋਂ ਫੁੱਲ ਤਿਆਰ ਹੋ ਗਿਆ ਉਦੋਂ ਅਸੀਂ ਉਹਨਾਂ ਤੋਂ ਪੇਮੈਂਟ ਲਵਾਂਗੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਇੱਕ ਹੋਰ ਵਧੀਆ ਵੀਡੀਓ ਦੇ ਵਿੱਚ। ਬਹੁਤ ਟਾਈਮ ਬਾਅਦ ਮਿੱਤਰੋ ਆਪਾਂ ਵੀਡੀਓ ਲੈ ਕੇ ਆਏ ਆ ਭਰਾ ਵਾਸਤੇ ਜਿਹੜੇ ਟਰਾਲੇ ਆ, ਜਿਹੜੇ ਟਰਾਲੇ ਟਰੈਕਟਰਾਂ ਵਾਲੇ ਵਧੀਆ ਬਣਾਉਣਾ ਚਾਹੁੰਦੇ ਆ ਜਾਂ ਗੱਠਾਂ ਵਾਲੇ ਬਣਾਉਣਾ ਚਾਹੁੰਦੇ ਆ, ਉਹ ਵੀਡੀਓ ਲੈ ਕੇ ਆਏ ਆਪਾਂ। ਇਸ ਟਾਈਮ ਕੋਟਕਪੂਰੇ ਖੜੇ ਆ। ਇੱਕ ਗੱਲ ਹੋਰ ਦੱਸਦਾ, ਜੇ ਮਡਗਾੜ ਵੀ ਲੈਣੇ ਆ ਬਹੁਤ ਵਧੀਆ ਰੇਟਾਂ ਤੇ ਮਿਲਣਗੇ। ਜੇ ਤੁਸੀਂ ਟਰੈਕਟਰਾਂ ਦੀ ਛਤਰੀ ਆ, ਜਿਵੇਂ ਅਸੈਸਰੀ ਹੋ ਗਈ, ਹੁੱਡ ਹੋ ਗਏ, ਤਾਂ ਵਾਲੇ ਯੂ ਪੈਪ ਹੋ ਗਏ, ਇਹ ਵੀ ਲੈਣੇ ਆ, ਇਹੋ ਜਿਹੇ ਰੇਟ ਨਹੀਂ ਮਿਲਣੇ ਤੁਹਾਨੂੰ ਹਨਾ। ਵਿਸ਼ਨੂੰ ਆਟੋ ਸਟੋਰ ਵਾਲਿਆਂ ਦੇ ਤੇ ਬਾਈ ਹੋਰਾਂ ਨਾਲ ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਦੇਵਾਂਗੇ। ਜਿਹੜੇ ਟਰਾਲੇ ਆ ਕਿੰਨੇ ਕਿੰਨੇ ਫੁੱਟ ਵਾਲੇ ਤਿਆਰ ਕਰਦੇ ਆ ਜਾਂ ਗੱਠਾਂ ਵਾਲਾ ਟਰਾਲਾ ਹੋ ਗਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਆਜੋ ਬਾਈ ਹੋਰਾਂ ਨਾਲ ਮਿਲਾਉਣੇ ਆ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਸਾਰੀ ਜਾਣਕਾਰੀ ਇਸ ਵੀਡੀਓ 'ਚ ਪੂਰੀ ਜ਼ਰੂਰ ਦੇਖ ਲਿਓ। ਹਾਂਜੀ ਦੋਸਤੋ, ਤੇ ਬੁਲਾਉਣੇ ਆ ਬਾਈ ਵਿਸ਼ਨੂੰ ਹਰਿਆਣਾ ਤੇ ਬਾਈ ਦੋਵੇਂ ਬ੍ਰਦਰ ਆ ਹਨਾ, ਤੇ ਕੰਮ ਸਾਂਭ ਰਹੇ ਆ। ਬਾਈ ਹਰੇ ਮਡਗਾੜਾਂ ਦਾ ਕੰਮ ਵੀ ਕਰਦੇ ਆ, ਈ ਮਾਰਕੀ ਦੇ ਮਡਗਾੜ ਹੋਣ, ਅਸੈਸਰੀ ਜਿਵੇਂ ਟਰੈਕਟਰਾਂ ਦੀ ਛਤਰੀ, ਤੇ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਆਪਣੀ ਨਾ ਜਿਹੜੀ ਲੋਕੇਸ਼ਨ ਆ ਇਹ ਕਿੱਥੇ ਆਪਾਂ ਖੜੇ ਆ, ਜਿਵੇਂ ਕੋਟਕਪੂਰਾ ਕਿਹੜੇ ਰੋਡ ਤੇ, ਕਿੱਥੇ ਜੇ ਆ ਜਾਂਦੀ ਹੈ?
ਬਹੁਤ ਵਧੀਆ ਜੀ। ਹਾਂਜੀ, ਇਹ ਕੋਟਕਪੂਰਾ ਹੈਗਾ ਜੀ, ਮੋਗਾ ਰੋਡ ਤੇ ਹੈ ਜੀ, ਟਰੱਕ ਯੂਨੀਅਨ ਦੇ ਨੇੜੇ, ਬਾਬਾ ਨਾਨਕ ਭਵਨ ਦੇ ਸਾਹਮਣੇ ਜੀ।
ਹਾਂਜੀ, ਠੀਕ ਹੈ,
ਇਹ ਜਿਵੇਂ ਮੋਗੇ ਵਾਲੇ ਪਾਸੋਂ ਬਾਈਪਾਸ ਤੇ ਇੱਧਰੋਂ ਹੀ ਨਵੇਂ ਸ਼ਹਿਰ ਵਾਲੇ ਪਾਸੋਂ ਵੀ ਮੋਗਾ ਰੋਡ ਦੇ ਉੱਤੇ ਹੀ ਹੈ ਜੀ।
ਠੀਕ ਹੈ ਬਾਈ, ਬਿਲਕੁਲ।
ਹਾਂਜੀ ਹਾਂ।
ਤੇ ਮੈਂ ਜਿਵੇਂ ਗੱਲ ਕਰੀ ਸੀ, ਆਪਾਂ ਪਹਿਲਾਂ ਚੱਕਦੇ ਆ ਬਾਈ ਗੱਠਾਂ ਵਾਲੇ ਟਰਾਲੇ ਤੋਂ ਹਨਾ।
ਹਾਂਜੀ ਬਾਈ ਜੀ।
ਤੇ ਟਰਾਲੇ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਇਹ ਕਰ ਲਈ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਵੀ ਜੀ ਆਪਾਂ ਨੂੰ ਕੰਮ ਕਰਦੇ ਨੂੰ ਇੱਥੇ ਉੱਨੀ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ, ਇਹ ਉੱਨੀ ਸਾਲ ਹੋ ਗਏ ਕੰਮ ਕਰਦੇ ਨੂੰ ਖੁਦ ਆਪ ਨੂੰ ਜੀ।
ਉੱਨੀ ਸਾਲ। ਹੂੰ ਹੂੰ,
ਸਾਰਾ ਕੰਮ ਆਪ ਦਾ ਆਪ ਕਰੀਦਾ ਜੀ ਇੱਥੇ।
ਠੀਕ ਹੈ।
ਹਾਂਜੀ ਹਾਂ।
ਤੇ ਜੇ ਆਪਾਂ ਗੱਲ ਕਰੀਏ ਗੱਠਾਂ ਵਾਲੇ ਟਰਾਲੇ ਦੀ ਵੀ, ਦੇਖਣ 'ਚ ਆਪਾਂ ਲੱਗਦਾ ਵੀ ਇੱਕ ਯਾਰ ਐਂਗਲਾਂ ਜਿਹੀਆਂ ਲਾ ਕੇ ਤਿਆਰ ਕਰਕੇ ਆਪਾਂ ਦੇ ਦਿੰਨੇ ਆ ਹਨਾ, ਤੇ ਪਰ ਦੇਖਣ 'ਚ ਵੀ ਲੱਗਦਾ ਵੀ ਯਾਰ ਕੋਈ ਚੀਜ਼ ਤਾਂ ਹੋਊਗੀ, ਇਹਨੂੰ ਐਡਾ ਵਜਨ ਸੰਭਾਲਦੀ ਹੈ ਤਾਂ ਉੱਪਰ ਉਹ ਗੱਠਾਂ ਲਾਈਆਂ ਹੁੰਦੀਆਂ।
ਹਾਂਜੀ ਹਾਂਜੀ, ਪੂਰੀਆਂ ਜੀ ਪੂਰੀਆਂ।
ਹਾਂ ਹਾਂ, ਤੇ ਆਪਾਂ ਬਈ ਇਹਦੇ ਬਾਰੇ ਜਾਣਕਾਰੀ ਦੇਈਏ ਹਨਾ, ਕਈ ਵੀਰਾਂ ਭਰਾ ਨੇ ਬਣਾਉਣਾ ਵੀ ਹੁੰਦਾ ਤਾਂ ਹੁਣ ਜਿਹੜਾ ਪਹਿਲਾਂ ਤੁਹਾਨੂੰ ਵੀ ਆਰਡਰ ਦੇ ਸਕੇ ਹਨਾ। ਜਿਵੇਂ ਆਹ ਸਾਹਮਣੇ ਮੈਂ ਤੁਹਾਡੇ ਜਿਵੇਂ ਇੱਧਰ ਖੜਾ ਗਾ ਗੱਠਾਂ ਵਾਲਾ ਟਰਾਲਾ ਤੁਹਾਡੇ ਕੋਲੇ, ਇਹ ਕਿੰਨੇ ਫੁੱਟਾ ਬਈ ਇਹ?
ਹਾਂਜੀ ਜ਼ਰੂਰ ਲੈ ਜਾਓ ਜੀ, ਆ ਜਾਓ।
ਇਹ ਟਰਾਲਾ ਜਿਹੜਾ ਹੈਗਾ ਜੀ, ਇਹ ਤੀਹ ਫੁੱਟ ਲੰਬਾਈ ਹੈ ਜੀ ਇਹਦੀ।
ਕਿੰਨੇ ਫੁੱਟ ਆ ਬਾਈ ਇਹ? ਇਹ ਬਾਈ ਜ਼ਿਆਦਾ ਲੰਬੇ ਰੱਖਣੇ ਪੈਂਦੇ ਆ ਫਿਰ?
ਇਹ ਜ਼ਿਆਦਾ ਲੰਬਾਈ ਪੈਂਦੀ ਹੈ ਜੀ, ਕਿਉਂਕਿ ਉਹ ਨਾ ਗੱਠਾਂ ਮੁੜ ਕੇ ਜੇ ਸੀਜ਼ਨ ਦੇ ਵਿੱਚ ਪੂਰੀਆਂ ਨਹੀਂ ਆਉਂਦੀਆਂ, ਚੱਕਣ ਦੇ ਵਿੱਚ ਦਿੱਕਤ, ਲੇਬਰ ਵਿੱਚ ਵੀ ਪੈ ਜਾਂਦੀ, ਦਿੱਕਤ ਪੈ ਜਾਂਦੀ ਉਹਨਾਂ ਨੂੰ ਉਸ ਟਾਈਮ।
ਹੂੰ, ਠੀਕ ਹੈ। ਆਹ ਕੀ ਚੀਜ਼ਾਂ ਬਾਈ?
ਇਹ ਇਹ ਚੱਲੀਆਂ ਜੀ ਇਹਦਾ ਤੇ ਇਹ ਡਬਲ ਹੋ ਜਾਂਦਾ, ਜਿਵੇਂ ਅੱਠ ਫੁੱਟ ਬਾਡੀ ਹੈ, ਇਹ ਗਿਆਰਾਂ ਫੁੱਟ ਬਣ ਜਾਂਦਾ ਉਸ ਤੋਂ ਬਾਅਦ।
ਅੱਛਾ, ਮਤਲਬ ਇਹਦੇ ਵਧਾ ਸਕਦੇ ਆਪਾਂ ਸਾਈਜ਼।
ਇਹ ਵਧਾ ਸਕਦੇ, ਡੇਢ ਫੁੱਟ ਐ ਨੂੰ ਵੱਧਦਾ, ਡੇਢ ਫੁੱਟ ਉਧਰ ਵੱਧ ਜਾਂਦਾ ਜੀ ਇਹ।
ਹਾਂ, ਵੀ ਖਾਲੀ ਤਾਂ ਕਰਕੇ ਵੀ ਕਈ ਰਾਸਤਾ ਵਿੱਚ ਆਉਂਦਿਆਂ ਟਾਈਮ ਨਾ ਰੁਕੇ ਨਾ, ਚੱਕਿਆ ਜਾਂਦਾ
ਹਾਂ ਹਾਂਜੀ ਹਾਂ, ਵੀ ਕਿਉਂਕਿ ਇਹਦੇ ਵਿੱਚ ਉਹਨਾਂ ਚੀਜ਼ ਪਰਾਲੀ ਇਕੱਠੀ ਹੁੰਦੀ ਹੈ, ਫਿਰ ਤਾਂ ਹੀ ਜੇ ਕੋਈ ਹੋਊਗਾ ਸਾਈਜ਼ ਵੱਡਾ ਤਾਂ ਹੀ ਜੁੜੂਗਾ ਜੀ ਇਹਦੇ ਵਿੱਚ।
ਤਾਂ ਹੀ ਜੁੜੂਗਾ, ਹਨਾ। ਤੇ ਬਈ ਵੱਡੇ ਛੋਟੇ ਵੀ ਬਣਦੇ ਆ ਇਹ?
ਹਾਂਜੀ ਹਾਂ, ਛੋਟੇ ਵੀ ਬਣਦੇ ਆ, ਜਿਵੇਂ ਗੋਲ ਗੱਠ ਵਾਲਾ ਛੋਟਾ ਬਣ ਜਾਂਦਾ, ਛੱਬੀ ਫੁੱਟ ਤੱਕਰ ਬਣ ਜਾਂਦੇ ਆ ਜੀ।
ਹੂੰ,
ਇਹ ਜਿਵੇਂ ਸਕੇਅਰ ਗੱਠ ਵਾਲਾ ਜੀ ਇਹ ਹੈਗਾ, ਇਹ ਲੰਮੀ ਚ ਬਣਦੇ ਆ ਜੀ ਇਹ ਆਪਣਾ।
ਠੀਕ ਹੈ।
ਹਾਂਜੀ ਹਾਂ, ਵੀ ਇਹ ਸਾਡੇ ਕੋਲ ਜਿਹੜਾ ਇਹ ਹੈਗਾ ਜੀ, ਇਹ ਪੂਰਾ ਮੰਨ ਕੇ ਜਿਹੜੀ ਮੇਨ ਚੈਸੀ ਵੱਡੀ ਹੈਗੀ ਜਿਹੜੀ ਆਹ, ਇਹ ਟਾਟਾ ਸੇਲ ਦੇ ਵਿੱਚ ਹੈ ਜੀ।
ਤੇ ਬਈ ਇਹਦੇ ਫਿਰ ਠੀਕ ਹੈ, ਪੂਰਾ ਹੈਵੀ ਨਿੱਗਰ ਜਿਹਨੂੰ ਕਹਿੰਦੇ ਵੀ ਐਡਾ ਵਜਨ ਵੀ ਚੱਕਣਾ।
ਕੰਪਨੀ ਦਾ ਜੀ ਬਕਾਇਦਾ ਮੋਹਰ ਲੱਗੀ ਉੱਤੇ, ਵੀ ਇਹ ਨਹੀਂ ਹੈਗਾ ਵੀ ਉਸ ਤਰ੍ਹਾਂ ਕਹਿਣ ਦੇ ਮੂੰਹ ਸਿਰ ਰਹੀ ਗੱਲ ਹੈ, ਵੀ ਇਹ ਕੰਪਨੀ ਦੀ ਮੋਹਰ ਲੱਗੀ ਹੈ, ਸੇਲ ਕੰਪਨੀ ਦਾ ਟਾਟਾ ਦਾ ਗਾਡਰ ਜਿਹੜਾ ਮੇਨ ਚੈਸੀ ਦਾ ਇੱਕੋ ਆ, ਕੋਈ ਜੋੜ ਨਹੀਂ, ਲੰਮਾ ਪੂਰਾ ਜੀ ਪੂਰਾ ਇੱਕ ਲੰਮਾ ਹੀ ਹੈ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ। ਇੱਕੋ ਲੰਮਾ ਸਿਰੇ ਤੱਕ। ਤੇ ਇੱਕ ਆਪਾਂ ਕਹਿ ਦੇਣਾ ਹਿੱਸਾ ਵੀ ਮਜ਼ਬੂਤ ਚਾਹੀਦਾ ਹੁੰਦਾ ਬਈ ਇਹਦੇ ਵਾਸਤੇ।
ਹਿੱਸਾ ਇਹਨਾਂ ਨੂੰ ਪੈ ਜਾਂਦੇ ਸਾਰੇ ਆਰ ਪੂਰੇ ਟਰੱਕ ਦੇ ਹਿੱਸੇ ਪੈਂਦੇ ਆ ਜੀ, ਰੇਲ ਵਾਲੇ ਹਿੱਸੇ ਪੈ ਜਾਂਦੇ ਆ ਜੀ।
ਠੀਕ ਆ, ਠੀਕ ਆ,
ਕੈਂਚੀਆਂ ਪੂਰੀਆਂ ਹੈਵੀ ਆ ਜੀ, ਆ ਚਾਰ ਇੰਚ ਕੈਂਚੀ ਲਾਈ ਹੁੰਦੀ ਥੱਲੇ ਜੀ, ਵਿਚਾਲੇ ਇਹਨਾਂ ਦੇ ਸਪੋਰਟਾਂ ਪਾਈ ਹੁੰਦੀ, ਕਿਉਂਕਿ ਇਹਨਾਂ ਦੇ ਵਾਇਆ ਬਣ ਜਾਂਦਾ ਨਾ ਲੰਮਾ ਗਿਆਰਾਂ ਫੁੱਟ ਹੋਣ ਕਰਕੇ, ਵੀ ਇਹ ਡੋਲਾ ਨਹੀਂ ਖਾਂਦਾ ਜੀ।
ਠੀਕ ਹੈ। ਹਾਂ ਹਾਂ ਹਾਂ, ਠੀਕ ਆ,
ਵਿਚਾਲੇ ਸਪੋਰਟਾਂ ਪਾਈਆਂ ਹੁੰਦੀਆਂ ਜੀ ਇਹਨਾਂ ਦੇ ਵਿਚਾਲੇ ਕਰਕੇ ਜੀ, ਹਿੱਸੇ ਕੋਲ ਪਲੇਟਾਂ ਭਰੀਆਂ ਹੁੰਦੀਆਂ।
ਠੀਕ ਹੈ।
ਆਮ ਕੋਈ ਕਹਿੰਦੇ ਸਿੱਧਾ ਸਿੰਪਲ ਲਾ ਦਿੰਦੇ ਆ ਕੰਮ।
ਵੀ ਆਪਾਂ ਦੇਖਿਆ ਨਾ ਬਈ ਤੁਸੀਂ ਸਾਰਾ ਇਹਨੂੰ ਪਰੋਇਆ ਹੋਇਆ ਪੂਰਾ, ਐ ਬੰਨਿਆ ਹੋਇਆ ਵੀ ਇਹਨੂੰ ਕੱਲ ਨੂੰ ਕੋਈ ਪੂਰਾ ਇੰਨਾ ਵਜਨ ਪਾਲ ਕੇ, ਮੈਨੂੰ ਲੱਗਦਾ ਖੰਭੇ ਤਾਂ ਹੀ ਵਜਨ ਪਾਲ ਕੇ ਮੈਨੂੰ ਲੱਗਦਾ ਡੋਲਾ
ਪੂਰਾ ਜੀ ਪੂਰਾ ਪਾ ਲਓ, ਪਾ ਲਓ ਵਜਨ ਪੂਰਾ ਪਾ ਲਓ ਜੀ, ਖੰਭੇ ਤੇ ਤਾਂ ਆਮ ਹੀ ਪਾਈ ਜਾਂਦੇ ਜੀ ਇਹਨਾਂ ਨੂੰ ਵਜਨ, ਇਹਨਾਂ ਨੂੰ ਪੈ ਜਾਂਦਾ ਜੀ, ਪੈ ਜਾਂਦਾ ਜੀ।
ਇੰਨਾ ਵਜਨ ਪੈ ਜਾਂਦਾ ਗੱਠਾਂ ਦਾ। ਠੀਕ ਆ। ਤੇ ਬਈ ਜੇ ਆਰਡਰ ਦੇਣਾ ਬਣਾ ਬਣੂ ਕਿੰਨੇ ਟਾਈਮ ਚ ਦਿੰਨੇ ਇਹਨੂੰ?
ਇਹ ਆਰਡਰ ਦਾ ਹੀ ਇਸ ਤਰ੍ਹਾਂ ਹੈਗਾ ਜੀ, ਭਾਵੇਂ ਸਾਡੇ ਤੋਂ ਤਾਂ ਰੋਜ਼ ਲੈ ਲਓ ਟਰਾਲਾ ਜੀ, ਇਹ ਇੱਕ
ਠੀਕ ਆ, ਵੀ ਇੰਨਾ ਤੁਹਾਡੇ ਕੋਲੇ ਬੈਕਅਪ ਸਿਸਟਮ ਮਟੀਰੀਅਲ ਹੈਗਾ ਬਈ।
ਪੂਰਾ ਹੈਗਾ ਜੀ, ਪੂਰਾ ਜੀ ਪੂਰਾ।
ਸਾਰਾ ਆਪਾਂ ਟਰਾਲਾ ਦਿਖਾਤਾ, ਜੇ ਕਿਸੇ ਨੇ ਤਿਆਰ ਕਰਵਾਉਣਾ ਬੁਕਿੰਗ ਦਾ ਕੀ ਪ੍ਰੋਸੈਸ ਆ ਬਈ ਉਹਦਾ?
ਬੁਕਿੰਗ ਦਾ ਵੀ ਜੀ ਇਹਦੇ 'ਚ ਇਸ ਤਰ੍ਹਾਂ ਪ੍ਰੋਸੈਸ ਹੈ, ਸਾਨੂੰ ਵੀ ਮੰਨ ਕੇ ਚਲੋ ਜਿਵੇਂ ਸਾਈ ਸਾਈ ਕਰਨੀ, ਇੱਕ ਪੀਸ ਦੀ ਕਰਨੀ, ਦੋ ਦੀ ਕਰਨੀ, ਤਿੰਨ ਦੀ ਕਰਨੀ, ਚਾਹੇ ਦਸਾਂ ਦੀ ਕਰਨੀ ਹੈ, ਪਰ ਪੀਸ ਦੇ ਹਿਸਾਬ ਨਾਲ ਪੱਚੀ ਹਜ਼ਾਰ ਰੁਪਇਆ ਜਮ੍ਹਾਂ ਕਰਾ ਦਿਓ।
ਹਾਂ ਹਾਂ, ਠੀਕ ਹੈ, ਠੀਕ ਹੈ।
ਬਾਕੀ ਜਦੋਂ ਫੁੱਲ ਤਿਆਰ ਹੋ ਗਿਆ ਉਦੋਂ ਅਸੀਂ ਉਹਨਾਂ ਤੋਂ ਪੇਮੈਂਟ ਲਵਾਂਗੇ।
ਹੂੰ,
ਇਹ ਨਹੀਂ ਹੈਗਾ ਕਿ ਫੋਨ ਕਰੀ ਜਾਵਾਂਗੇ ਸਾਨੂੰ ਲੱਖ ਰੁਪਈਆ ਦੇ ਜੋ, ਸਾਨੂੰ ਪੰਜਾਹ ਹਜ਼ਾਰ ਦਿਓ, ਸਾਨੂੰ ਦੋ ਲੱਖ ਦੇ ਜੋ, ਕੋਈ ਇਸ ਤਰ੍ਹਾਂ ਦਾ ਕੋਈ ਨਹੀਂ ਹੋਊਗਾ। ਪਰ ਪੀਸ ਪੱਚੀ ਹਜ਼ਾਰ ਰੁਪਈਆ ਜਮ੍ਹਾਂ ਹੋਊਗਾ।
ਹਾਂਜੀ
ਬਾਕੀ ਜਦੋਂ ਤਿਆਰ ਹੋ ਜਾਊ, ਚਾਹੇ ਦਸ ਪੀਸ ਹੀ ਹੋਣ, ਉਦੋਂ ਬਾਅਦ ਸਾਰੀ ਪੇਮੈਂਟ ਲਵਾਂਗੇ ਜੀ।
ਜੀ, ਬਿਲਕੁਲ। ਲੈ ਵੀ ਪੱਚੀ ਹਜ਼ਾਰ ਰੁਪਏ।
ਫਿਰ ਇਹਦੇ ਵਿੱਚ ਇੱਕ ਗੱਲ ਹੋਰ ਆ ਜੀ ਸਾਡੇ ਕੋਲੇ, ਵੀ ਜੇ ਸਾਡੇ ਕੋਲੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਨਾ, ਜਿਵੇਂ ਇਹ ਸਿਸਟਮ ਬਣਾਉਣਾ ਹੁੰਦਾ ਵੀ ਅਗਲੇ ਨੇ ਕੋਈ ਲੋਨ ਵਗੈਰਾ ਕਰਾਉਣਾ ਹੈ, ਵੀ ਮੰਨ ਲਓ ਵੀ ਇਹ ਬੈਂਕ ਥਰੂ ਅੱਜ ਕੱਲ੍ਹ ਇਹਨੂੰ ਐਗਰੀਕਲਚਰ ਲੋਨ ਵੀ ਹੋ ਜਾਂਦੇ ਆ, ਵੀ ਉਹਦੇ ਵਿੱਚ ਅਸੀਂ ਸਾਡੇ ਫਰਮ ਰਜਿਸਟਰਡ ਹੈ ਜੀ, ਅਸੀਂ ਉਹਨਾਂ ਨੂੰ ਪੱਕੇ ਬਿੱਲਾਂ ਦੇ ਪੱਕੇ ਕਟੀਸ਼ਨਾਂ ਵੀ ਕੱਟ ਕੇ ਦੇ ਸਾਂਗੇ ਜੇ ਕਿਸੇ ਨੇ ਲਾਉਣੀਆਂ ਹੋਣ ਤਾਂ।
ਹਾਂਜੀ ਜੀ ਜੀ, ਹੂੰ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਹਾਂ, ਕੋਈ ਇਹ ਨਹੀਂ ਗੱਲ ਹੈਗੀ ਵੀ ਸਾਡੀ ਫਰਮ ਪੂਰੀ ਰਜਿਸਟਰਡ ਹੈ ਜੀ।
ਪੂਰਾ ਪੱਕਾ ਕੰਮ ਕਰਕੇ ਦਿੱਤਾ ਜਾਊਗਾ।
ਹਾਂ, ਰਜਿਸਟਰਡ ਫਰਮ ਆ ਸਾਡੀ ਜੀ, ਕਿਉਂਕਿ ਕਈ ਵਾਰੀ ਬੰਦੇ ਲੋਨ ਵਗੈਰਾ ਇਸ 'ਤੇ ਹੁੰਦੇ ਆ ਸਿਸਟਮ, ਉਹ ਵੀ ਅਗਲਾ ਕਰਾ ਸਕਦਾ, ਸਾਡੀ ਪੂਰੀ ਫਰਮ ਰਜਿਸਟਰਡ ਹੈ ਜੀ।
ਬਿਲਕੁਲ ਜੀ ਜੀ, ਕਰਾ ਸਕਦਾ ਬਿਲਕੁਲ ਬਾਈ।
ਹਾਂਜੀ,
ਤੇ ਬਾਕੀ ਬਈ ਪੱਚੀ ਹਜ਼ਾਰ ਰੁਪਈਆ ਦੇ ਕੇ ਪਰ ਮੰਨ ਲਾ ਜਿਵੇਂ ਇੱਕ ਟਰਾਲਾ ਬਣਾਉਣਾ, ਇੱਕ ਟਰਾਲੇ ਦੀ ਪੱਚੀ ਹਜ਼ਾਰ ਰੁਪਈਆ ਤੁਸੀਂ ਬੁਕਿੰਗ ਐਡਵਾਂਸ ਪੇਮੈਂਟ ਦੇ ਕੇ ਆਪਦਾ ਤਿਆਰ ਕਰਵਾ ਸਕਦੇ ਹੋ। ਜਦੋਂ ਤਿਆਰ ਹੋ ਗਿਆ ਉਦੋਂ ਪੂਰੀ ਪੇਮੈਂਟ ਦੇ ਕੇ ਤੇ ਆਪਦਾ ਟਰਾਲਾ ਲਿਆ ਸਕਦੇ ਹੋ।
ਹਾਂਜੀ ਹਾਂ,
ਐਦੂ ਵੱਡਾ ਆਫਰ ਕੀ ਹੋ ਸਕਦਾ? ਤਾਂ ਆਹ ਜਿਹੜੇ ਟਰਾਲੇ ਆ ਬਾਈ, ਗੱਠਾਂ ਵਾਲੇ ਵੀ ਬਣਾਉਂਦੇ ਆ। ਇੱਕ ਬਾਈ ਹਰਾਂ ਕੋਲੇ ਇੱਧਰ ਟਰਾਲੇ ਖੜੇ ਆ ਬਾਈ, ਆ ਕਿੰਨੇ ਫੁੱਟਾ ਟਰਾਲਾ ਇਹ?
ਹਾਂਜੀ ਹਾਂ। ਇਹ ਚੌਦਾਂ ਫੁੱਟ ਹੈ ਜੀ।
ਠੀਕ ਆ। ਵੈਸੇ ਬਾਈ ਆਪਣੇ ਕੋਲੇ ਅੱਜ ਜੇ ਕਹਿ ਲਈਏ ਹਨਾ ਵੀ ਕੰਪਲੀਟ ਟਰਾਲੇ ਸੀਗੇ, ਉਹ ਹੈ ਨਹੀਂਗੇ, ਜਿਵੇਂ ਹਜੇ ਤਿਆਰ ਕਰੀ ਜਾਂਦੇ ਹਨਾ।
ਉਹ ਇਸ ਤਰ੍ਹਾਂ ਬਾਈ ਇਹ ਨਾ ਹੁਣ ਸਾਡੇ ਟਰਾਲੇ ਚਲੇ ਗਏ ਕਿਰਾਂ ਇੱਕ ਵਾਰੀ, ਹੁਣ ਚਲੇ ਗਏ, ਤੁਰ ਗਏ ਇਸ ਟਾਈਮ। ਸੌਰੀ ਵੀ ਤੁਹਾਨੂੰ ਤੁਹਾਨੂੰ ਸਾਰੀ ਉਹ ਵੀ ਤੁਹਾਨੂੰ ਦਿਖਾ ਦਾਂਗੇ, ਸਾਡੇ ਕੋਲ ਫੋਟੋਆਂ ਦੇ ਵਿੱਚ ਹੈਗੇ, ਤੁਹਾਨੂੰ ਸਿਸਟਮ ਦਿਖਾ ਦਾਂਗੇ ਸਾਰਾ ਉਹ ਜੀ।
ਠੀਕ ਆ ਬਾਈ। ਹਾਂਜੀ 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 ਮੈਂ ਨਾ ਫੋਟੋ ਲਾਉਂਗਾ ਵੀਰੋ ਐਡ ਕਰਕੇ।
ਹਾਂਜੀ ਹਾਂਜੀ ਹਾਂ।
ਤੇ ਆਹ ਪੂਰਾ ਦੇਖਣ ਚ ਹੈ ਨਾ, ਪੂਰਾ ਹੱਡਾਂ ਪੈਰਾਂ ਦਾ ਜਿਵੇਂ ਕਹਿੰਦੇ ਨਿੱਗਰ ਖੁੱਲਾ ਟਰਾਲਾ ਗਾ।
ਨਹੀਂ ਨਹੀਂ ਪੂਰਾ ਜੀ ਇਹ ਹੈਗਾ ਜੀ, ਸਾਰਾ ਬਣਿਆ ਹੋਇਆ ਜੀ ਉਸ ਤਰ੍ਹਾਂ ਦਾ।
ਹਾਂਜੀ,
ਆਹ ਲੌਕ ਦਾ ਬਣਾਇਆ ਹੋਇਆ ਸਿਸਟਮ ਜੀ, ਕੋਈ ਅੰਡਰਗਰਾਉਂਡ ਪਾਈਪ ਇਹਨਾਂ ਨੇ ਲਗਾਉਣੀ ਹੋਵੇ, ਕਈ ਵਾਰ ਜ਼ਿਮੀਂਦਾਰ ਦਾ ਕੋਈ ਮੰਗ ਕੇ ਲੈ ਜਾਂਦਾ ਪਾਈਪ, ਦੂਜੇ ਟਰੈਕਟਰ ਦਾ ਪਾ ਲੈਂਦਾ, ਟਰੈਕਟਰ ਦੂਜੇ ਦਾ ਖਰਾਬ ਹੋ ਜਾਂਦਾ ਤੇਲ ਜੀ, ਤੇ ਉਹ ਫਿਰ ਅਗਲਾ ਪਾਈਪ ਨੂੰ ਆਦਾ ਉਸ ਹਿਸਾਬ ਸੈਟ ਸੇਫ ਕਰ ਲੈਂਦਾ ਜੀ।
ਬਿਲਕੁਲ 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 ਬਾਈ।
ਇਹਦੇ ਵਿੱਚ ਡਾਲਾ ਹੈਗਾ,
ਜੀ ਜੀ ਜੀ। ਆਹ ਹੁੱਕ ਵੀ ਦੇਖੀਏ ਤਾਂ ਬਾਈ ਬਾਹਲੀ ਆਏ ਨਾ ਮਜ਼ਬੂਤ, ਚੌੜੀ ਥੱਲੇ ਬਣਾਈ ਵੇ।
ਇਹ ਤਾਂ ਪੂਰਾ ਬਣਿਆ ਦਸ ਇੰਚ ਚੇਸੀ ਦਾ ਬਣਿਆ ਜੀ, ਪੂਰਾ ਹੈਵੀ ਦਾ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਬਾਈ ਇਹਦੇ ਵਿੱਚ ਜਿਹੜੀ ਤੁਸੀਂ ਚਾਦਰ ਵਗੈਰਾ ਯੂਜ਼ ਕਰਦੇ ਹੋ ਫਿਰ ਕਿੰਨੇ?
ਚਾਦਰ ਇਹ ਸਾਰੀ ਕੁਲਫੀ ਦੀ ਚਾਦਰ ਹੁੰਦੀ ਹੈ ਜੀ, ਨਵੀਂ ਪਿਓਰ ਹੀ, ਓਪੀ ਕੰਪਨੀ ਦੀ ਹੁੰਦੀ ਸਾਰੀ ਟੋਟਲ ਜੀ ਇਹ, ਕੋਈ ਸਕ੍ਰੈਪ ਦੀ ਨਹੀਂ ਹੁੰਦੀ ਜੀ ਇਹ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਆ। ਤੇ ਜੇ ਆਪਾਂ ਦੇਖੀਏ ਤਾਂ ਬਾਈ ਕਿੰਨੇ ਬਾਈ ਕਿੰਨੇ ਦਾ ਇਹ ਟਰਾਲਾ?
ਹਾਂਜੀ ਹਾਂ। ਇਹ ਚੌਦਾਂ ਲੰਬਾਈ ਆ, ਸੱਤ ਚੌੜਾਈ ਹੈ ਜੀ, ਦੋ ਉਚਾਈ, ਢਾਈ ਬੈੱਡ ਹੈ ਜੀ।
ਢਾਈ ਬੈੱਡ ਆ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਬਾਕੀ ਇਹਦੇ ਵਿੱਚ ਜਿਵੇਂ ਤਾਂ ਤੁਸੀਂ ਸਹੂਲਤਾਂ ਲੈਣੀਆਂ ਚਾਹੁੰਦੇ ਹੋ ਨਾ, ਜਿਵੇਂ ਆਹ ਤਾਂ ਹੋ ਗਈ ਨਾਰਮਲ, ਜਿਵੇਂ ਇੱਥੇ ਆ ਗਿਆ ਟੂਲ ਬਾਕਸ ਬਾਈ, ਮੰਜਾ ਵਗੈਰਾ ਲਾਉਣਾ ਜਾਂ ਕੁਝ ਹੋਰ ਕਰਨਾ।
ਹਾਂਜੀ ਹਾਂਜੀ ਹਾਂਜੀ। ਉਹ ਸਾਰਾ ਕੁਝ ਹੁੰਦਾ ਜੀ, ਮੰਜਾ ਵਗੈਰਾ ਵੀ ਲੱਗ ਜਾਂਦਾ, ਹੋਰ ਸਾਰਾ ਕੁਝ ਸਿਸਟਮ ਹੁੰਦਾ।
ਠੀਕ ਹੈ,
ਉਹ ਅਸੈਸਰੀ ਆ ਉਹਨਾਂ ਜਦੋਂ ਕੰਪਲੀਟ ਹੋਣ ਲੱਗਦਾ ਨਾ ਟਰਾਲਾ ਜੀ, ਉਦੋਂ ਸਾਰੀ ਚੀਜ਼ਾਂ ਉਹ ਲੱਗ ਜਾਂਦੀਆਂ ਅਸੈਸਰੀ ਦੀਆਂ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਹਿੱਸਾ ਵਗੈਰਾ ਇਹਦਾ, ਹਿੱਸਾ ਵਗੈਰਾ ਬਾਈ ਕਾਹਦਾ ਆ ਜਾਂਦਾ?
ਬੇਲਚਾ ਵਗੈਰਾ ਹੋ ਗਿਆ ਸਾਈਡ ਤੇ ਜੀ ਉਹ। ਇਹ ਸਰ ਰੇਲ ਦਾ ਪੈ ਜਾਂਦਾ ਜੀ, ਗੋਲ ਡੰਡੇ ਵਾਲਾ ਵੀ ਪੈ ਜਾਂਦਾ, ਚੌਰਸ, ਜ਼ਿਮੀਂਦਾਰ ਤੇ ਡਿਪੈਂਡ ਕਰਦਾ ਨਾ ਬਾਕੀ ਜਾਂ ਕਿਸ ਤਰ੍ਹਾਂ ਉਹਨਾਂ ਨੇ ਕੰਮ ਲੈਣਾ ਜੀ, ਉਹ ਫਿਰ ਉਵੇਂ ਚੱਲਦਾ ਜੀ ਵੀ ਉਹਨਾਂ ਨੇ ਕਿੰਨਾ ਕੁ ਹੈਵੀ ਕੰਮ ਲੈਣਾ।
ਠੀਕ ਹੈ। ਇਹ ਬਾਈ ਮੰਨ ਲਾ ਜਿੱਦਾਂ ਦਾ ਤੁਹਾਨੂੰ ਕੋਈ ਆਰਡਰ ਦਿੰਦਾ ਹੈਗਾ ਉਵੇਂ ਦਾ ਤਿਆਰ ਕਰ ਦਿੰਦੇ ਹੋ?
ਹਾਂਜੀ ਹਾਂਜੀ, ਉਵੇਂ ਤਿਆਰ ਹੋ ਜਾਂਦਾ ਜੀ।
ਠੀਕ ਆ।
ਦਾ ਵੀ ਨਾਲ ਕੰਮ ਕਰਦੇ ਆ ਜੀ, ਮੜਗਾੜਾਂ ਦਾ ਵੀ ਆਪਣੇ ਕੋਲ ਏਜੰਸੀ ਆ, ਹੋਲਸੇਲ ਦੇ ਰੇਟਾਂ ਦੇ ਉੱਤੇ ਮੜਗਾੜ ਦਿੰਦੇ ਆ ਜੀ।
ਹਾਂਜੀ, ਬਿਲਕੁਲ ਬਾਈ।
ਕੋਈ ਦੁਕਾਨਦਾਰ ਨੇ ਆਪਣੇ ਤੋਂ ਲੈਣਾ ਹੋਵੇ ਜੀ ਉਸ ਹਿਸਾਬ ਨਾਲ ਹੀ।
ਜੀ ਜੀ। ਜਿਵੇਂ ਆਪਾਂ ਸੀਟਾਂ ਹੋ ਗਈਆਂ ਟਰੈਕਟਰਾਂ ਦੀਆਂ, ਬੰਪਰ ਹੋ ਗਏ ਹਨਾ, ਪਏ ਆ ਬਾਈ ਹਰਾਂ ਕੋਲੇ।
ਸੀਟਾਂ ਹੋ ਗਈਆਂ ਟਰੈਕਟਰ ਦੀਆਂ ਸੀਟਾਂ ਹੋ ਗਈਆਂ ਜੀ। ਹੁਣ ਆਹ ਸਿੰਪਲ ਮਾਡਲ ਅੱਜ ਕੱਲ੍ਹ ਚੱਲੀ ਜਾਂਦਾ ਜੀ ਹੋਲੈਂਡ ਦਾ ਜੀ, ਵੀ ਇਹ ਇਹ ਤੁਹਾਨੂੰ ਪੂਰਾ ਇਹ ਫਿਟਿੰਗ ਕਰਾ ਕੇ ਮੰਨ
ਹਾਂਜੀ। ਤੇ ਬਾਕੀ ਜਿਵੇਂ ਬਾਈ ਆਹ ਹੋ ਗਈਆਂ, ਇਹ ਥੋੜੀਆਂ ਲਾਈਟਾਂ ਵੱਧ ਹੋ ਜਾਂਦੀਆਂ ਜਿਵੇਂ ਆਹ, ਇਹਨਾਂ ਦਾ ਕੀ ਫਰਕ?
ਇਹ ਲਾਈਟਾਂ ਵਾਲੇ ਵਿੱਚ ਇਸ ਤਰ੍ਹਾਂ ਹੈਗਾ, ਜਿਵੇਂ ਪੰਦਰਾਂ ਹਜ਼ਾਰ ਰੁਪਏ ਉੱਪਰਲੇ ਮਾਡਲ ਹੋ ਗਏ ਜੀ, ਸਤਾਰਾਂ ਹਜ਼ਾਰ ਹੋ ਗਏ ਜੀ, ਅਠਾਰਾਂ ਹਜ਼ਾਰ ਹੋ ਗਏ ਜੀ, ਉੱਨੀ ਹਜ਼ਾਰ ਹੋ ਗਏ ਜੀ, ਸਤਾਰਾਂ, ਇਹ ਫਿਰ ਇਸ ਤੋਂ ਬਾਅਦ ਗਾਂਹ ਅੱਡੋ ਅੱਡੀ ਚੱਲੀ ਜਾਂਦਾ ਹੈ ਸਾਰਾ ਕੁਛ।
ਹਾਂਜੀ। ਉਹ ਉਹ ਆਪਾਂ ਇਹ ਕਹਿ ਲਈਏ ਵੀ ਐਸੈਸਰੀ ਐਡ ਹੋ ਗਈ,
ਫੁੱਲ ਅਸੈਸਰੀ ਜੀ, ਫੁੱਲ ਅਸੈਸਰੀ ਇਹਦੇ ਵਿੱਚ।
ਹਾਂਜੀ ਹਾਂ
ਹਾਂਜੀ ਹਾਂਜੀ
ਫੁੱਲ ਐਸੈਸਰੀ ਜਿਵੇਂ ਜਿੱਦਾਂ ਦਾ ਵੀ ਚਾਹੁੰਦੇ।
ਹਾਂਜੀ ਹਾਂ ਹਾਂ।
ਇੱਕ ਆਪਾਂ ਕੀ ਸਿੰਪਲ ਆ ਗਈ ਛਤਰੀ, ਉਹਦੇ ਵਿੱਚ ਐਡ ਕਰਵਾ ਸਕਦੇ ਆਪਾਂ ਲਾਈਟਾਂ ਅਲੱਗ ਤੋਂ।
ਹਾਂ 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 ਨਹੀਂ ਨਹੀਂ, ਕੁਛ ਵੀ ਹਾਂਜੀ, ਜੋ ਵੀ ਗਾਹਕ ਦਾ ਡਿਮਾਂਡ ਹੈ, ਜੋ ਵੀ ਐਡ ਕਰਾਉਣਾ ਗਾਹਕ ਆਪਣਾ ਐਡ ਕਰਵਾ ਸਕਦਾ ਜੀ ਵਿੱਚ।
ਠੀਕ ਹੈ। ਮਟੀਰੀਅਲ ਇੱਧਰ ਤੁਸੀਂ ਦੇਖ ਸਕਦੇ ਹੋ ਗਾਡਰਾਂ ਪਈਆਂ।
ਆਹ ਹੁਣ ਜਿਹੜੇ ਲੰਮੇ ਆ ਇਸ ਤਰ੍ਹਾਂ ਹੀ ਆ, ਪੂਰੇ ਗੱਠਾਂ ਵਾਲੇ ਟਰਾਲੇ ਦੇ ਲੰਮੇ ਆ, ਪੂਰੇ ਗਾਡਰ ਹੁੰਦੇ ਆ ਜੀ।
ਇਹ ਇਹ ਕਿੰਨੇ ਫੁੱਟਾ ਲੰਮਾ ਬਈ?
ਇਹ ਚਾਲੀ ਫੁੱਟ ਲੰਮਾ ਹੀ ਹੈ।
ਇਹ ਚਾਲੀ ਫੁੱਟ ਦਾ ਤਾਂ ਮੈਨੂੰ ਲੱਗਦਾ ਟਰਾਲਾ ਨਹੀਂ ਬਣਦਾ ਹੋਣਾ ਨਾ ਬਈ, ਕਿ ਬਣ?
ਨਹੀਂ ਇਹ ਫਿਰ ਉਸ ਹਿਸਾਬ ਨਾਲ ਫਿਰ ਬੋਣਾ ਪੈਂਦਾ ਨਾ ਜੀ, ਤੀਹ ਫੁੱਟ ਬੱਤੀ ਫੁੱਟ ਤੱਕ ਬਣੀ ਜਾਂਦੇ ਜੀ, ਕਟਿੰਗ ਕਰਕੇ ਬਣ ਜਾਂਦਾ ਜੀ।
ਠੀਕ ਆ, ਠੀਕ ਆ ਬਈ, ਬਿਲਕੁਲ।
ਹਾਂਜੀ ਹਾਂ।
ਆਹ ਕਿੰਨੇ ਫੁੱਟੀ ਆ ਬਈ?
ਇਹ ਬਾਰਾਂ ਬਾਈ ਸਾਢੇ ਛੇ ਦਾ ਜੀ।
ਬਾਰਾਂ ਸਾਢੇ ਛੇ ਦਾ। ਇਹ ਟਰਾਲਾ ਹੀ ਹੈ ਨਾ ਬਈ?
ਹਾਂਜੀ ਹਾਂਜੀ ਹਾਂ। ਹਾਂ ਇਹ ਟਰਾਲਾ ਹੀ ਹੈ, ਡਬਲ ਡਬਲ ਟਾਇਰ ਹੀ ਹੈ ਜੀ ਇਹ ਵੀ।
ਡਬਲ ਟਾਇਰ, ਡਬਲ ਟਾਇਰ ਹਨਾ। ਤੇ ਬਈ ਇਹਦਾ ਜਿਹੜਾ ਆਹ ਆ ਜਾਂਦੀ ਹੈ ਹੁੱਕ ਵਗੈਰਾ ਇੱਧਰ ਸਾਰਾ ਇਹਦਾ।
ਹਾਂਜੀ ਹਾਂ। ਇਹ ਹੋ ਕੇ ਵੀ ਉਸ ਤਰ੍ਹਾਂ ਹੀ ਬਣਾਇਆ ਨਾ ਯੂ ਆਪਣਾ ਵੀ ਅੰਡਰਗਰਾਉਂਡ ਪਾਈਪ ਵਾਸਤੇ ਬਣਾਇਆ ਹੋਇਆ ਜੀ, ਵੀ ਕੋਈ ਮੱਛੀ ਗਾਟੇ ਦੇ ਵਿੱਚ ਬਣਿਆ ਹੋਇਆ ਜੀ ਇਹ, ਵੀ ਕਟਾਈ ਕਟੂਈ ਟਰੈਕਟਰ ਦੀ ਨੱਬੇ ਡਿਗਰੀ ਟਰੈਕਟਰ ਮੁੜ ਜਾਂਦਾ ਜੀ ਇਹਦੇ ਵਿੱਚ।
ਠੀਕ ਹੈ। ਹੂੰ, ਠੀਕ ਹੈ ਬਈ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹੂੰ ਹਾਂ, ਸੇਮ ਸੇਮ ਚਾਦਰ ਸਾਰੇ ਸੇਮ ਹੀ, ਸਾਰਾ ਸੇ ਸੇਮ ਹੀ ਵਰਤਦੇ ਸਾਰਾ ਜੀ।
ਤੇ ਉਹੀ ਚਾਦਰ ਬਈ ਸੇਮ ਰਹਿੰਦੀ ਆ? ਤੇ ਬਈ ਲੋਹਾ ਵਗੈਰਾ ਫਿਰ ਕਿਵੇਂ ਰਹਿੰਦਾ, ਕਿੱਥੋਂ? ਠੀਕ ਹੈ।
ਹਾਂਜੀ, ਵੀ ਇਹ ਕਈ ਵਾਰੀ ਇਸ ਤਰ੍ਹਾਂ ਗਾਹਕ ਦੀ ਡਿਮਾਂਡ ਹੁੰਦੀ ਆ, ਕੋਈ ਸੇਲ ਦਾ ਲਵਾਉਣਾ ਚਾਹੁੰਦਾ ਸੇਲ ਦਾ ਲੱਗ ਜਾਂਦਾ, ਐਮ ਸੀ ਦਾ ਲਵਾਉਣਾ ਐਮ ਸੀ ਦਾ ਲੱਗ ਜਾਂਦਾ, ਉਹ ਗਾਹਕ ਦੇ ਸਿਰ ਤੇ ਜਿਵੇਂ ਅਗਲਾ ਕਹੂਗਾ।
ਹਾਂਜੀ ਹਾਂਜੀ। ਉਹ ਚੁਆਇਸ ਆ ਜਿੱਦਾਂ ਦੀ ਜਿੱਦਾਂ ਦੀ ਬਾਈ ਤੁਸੀਂ ਡਿਮਾਂਡ ਕਰੋਗੇ, ਉਹੋ ਜਿਹਾ ਤੁਹਾਨੂੰ ਮਟੀਰੀਅਲ ਲਾ ਕੇ ਦੇ ਦੇਣਗੇ ਬਾਈ।
ਹਾਂਜੀ, ਸਾਡੇ ਕੋਲੋਂ ਮੰਨ ਕੇ ਚੱਲੋ ਬਾਰਾਂ ਤੇਰਾਂ ਕੁਆਂਟਲ ਤੋਂ ਲੈ ਕੇ ਤੀਹ ਕੁਆਂਟਲ ਤੱਕ ਬਕਸੇ ਹੈਗੇ ਆ ਜੀ।
ਠੀਕ ਆ। ਤੇ ਚਾਦਰ ਵਗੈਰਾ ਬਈ ਸਾਰੀ ਉਹੀ ਆ ਨਾ, ਸਾਰੀ ਸਾਈਡਾਂ ਵਾਲੀ ਵੀ ਸੇਮ ਹੀ ਹੁੰਦੀ ਆ?
ਹਾਂਜੀ ਹਾਂ, ਚਾਦਰ ਸੇਮ ਸੇਮ, ਸਾਰੀ ਕੰਪਨੀ ਸੇਮ ਹੀ ਹੈ ਜੀ, ਕੰਪਨੀ ਨਹੀਂ ਘਟਦੀ ਜੀ ਉਹਦੇ 'ਚ।
ਠੀਕ ਆ। ਤੇ ਬਈ ਇਹਦਾ ਬੈੱਡ ਉਹੀ ਢਾਈ ਫੁੱਟ, ਵੱਧ ਵੀ ਹੋ ਜਾਂਦਾ ਕਿ
ਢਾਈ ਫੁੱਟ ਢਾਈ ਫੁੱਟ ਤਕਰੀਬਨ। ਫਿਰ ਮੁੜ ਕੇ ਨਾ ਮਸ਼ੀਨ ਮਸ਼ੂਨ ਦਾ ਉੱਗਰ ਵਗੈਰਾ ਲੱਗਦਾ, ਮਸ਼ੀਨ ਤਾਂ ਬੈੱਡ 'ਚ ਜ਼ਿਮੀਂਦਾਰ ਨੂੰ ਇੰਨੇ ਜਾਇਜ਼ ਆ ਜੀ।
ਜਾਇਜ਼ ਬਣ ਜਾਂਦਾ?
ਹਾਂ, ਇਹ ਤੋਂ ਬਾਅਦ ਮੁੜ ਕੇ ਦਿੱਕਤ ਆਉਂਦੀ ਹੈ ਜੀ।
ਕਿੰਨੇ ਇਹਦਾ weight ਕਿੰਨਾ ਬਣ ਗਿਆ ਬਾਈ? ਬਾਰਾਂ
ਇਹਦਾ ਮੰਨ ਕੇ ਚੱਲੋ ਜੀ ਅੰਦਾਜ਼ਾ ਜਿਵੇਂ ਬਾਰਾਂ ਸਾਢੇ ਛੇ ਦਾ ਹੈਗਾ ਜੀ, ਇਹ ਪੰਦਰਾਂ ਤੋਂ ਸੋਲਾਂ ਕੁਆਂਟਲ ਦੇ ਵਿੱਚ ਵਿੱਚ ਬਕਸਾ ਜੀ, ਕੱਲਾ ਹੀ ਸਿਰੇ ਮਟੈਰ ਤੋਂ ਬਿਨਾਂ
ਬਕਸਾ ਕੱਲਾ ਹਿੱਸ ਹਿੱਸੇ ਤੋਂ ਅਲੱਗ ਉਹ ਬਣ ਜਾਣਾ ਆਪਦਾ ਅਲੱਗ।
ਉਹ ਅਲੱਗ ਬਣ ਜਾਣਾ। ਹਾਂਜੀ, ਇਹ ਇਸ ਤਰ੍ਹਾਂ ਸਪੋਰਟ ਆ ਜੀ, ਇਹਦੇ ਵਿੱਚ ਅੱਗੇ ਤੇ ਲੱਗ ਜਾਂਦੀ ਜੀ, ਆਹ ਕੱਲਾ ਲੱਗ ਜਾਂਦਾ ਜਾਲੀ ਵਾਲਾ ਹੀ।
ਆਹ ਕੀ ਚੀਜ਼ ਆ ਬਾਈ? ਜੇ ਆਪਾਂ ਮਤਲਬ ਦਾਣੇ ਦੂਣੇ ਲਾਉਣੇ ਆ ਚੱਕ ਕੇ ਹਨਾ, ਤੇ ਇਹ ਵਿੱਚ ਨਹੀਂ ਅੜਦਾ।
ਹਾਂ, ਜਾਲੀ ਵਾਲਾ। ਹਾਂਜੀ ਹਾਂਜੀ ਹਾਂਜੀ। ਇਹ ਹਾਂਜੀ ਹਾਂ, ਫਸਲ ਲਾਉਣ ਲੱਗੇ ਇਹਨੂੰ ਲੋੜ ਨਹੀਂ ਪੈਂਦੀ ਜੀ, ਇਹ ਆਪ ਹੀ ਪਿੱਛੇ ਹਟ ਜਾਂਦਾ ਜੀ।
ਠੀਕ ਹੈ। ਅੱਛਾ ਅੱਛਾ, ਠੀਕ ਹੈ ਬਾਈ।
ਕੱਲਾ ਮੇਨ ਹੀ ਕੱਲਾ ਖੋਲਣ ਦੀ ਲੋੜ ਪੈਂਦੀ ਹੈ।
ਹੂੰ ਹੂੰ ਹੂੰ।
ਇਹ ਤਾਂ ਵੈਸੇ ਲਾਇਆ ਕਈ ਵਾਰ ਕੋਈ ਜ਼ਿਮੀਂਦਾਰ ਨੇ ਕੋਈ ਰੇਹ ਲੈ ਕੇ ਜਾਣੀ ਹੈ, ਕੋਈ ਹੋਰ ਕੁਝ ਲੈ ਕੇ ਜਾਣਾ, ਉਹਦੇ ਨੂੰ ਆਦਾ ਸਟਾਪ ਕਰ ਲੈਂਦਾ ਜੀ।
ਸਟਾਪ ਕਰ ਲੈਂਦਾ।
ਬਸ ਜੀ ਬਸ।
ਬਿਲਕੁਲ ਬਿਲਕੁਲ ਬਾਈ। ਤੇ ਇਸ ਤਰ੍ਹਾਂ ਦੇ ਜਿਹੜੇ ਅਲੱਗ-ਅਲੱਗ ਟਰਾਲੇ ਆ ਬਾਈ ਹਰਾਂ ਕੋਲੇ ਹਨਾ, ਤਿਆਰ ਕਰਵਾਉਣੇ ਆ।
ਹਾਂਜੀ
ਮੈਂ ਫੋਟੋ ਐਡ ਕੀਤੀ ਵੀ ਆ ਜਿਵੇਂ ਦੇ ਬਣਾਏ ਹੋਏ ਆ ਬਾਈ। ਬਾਈ ਵੱਡੇ ਤੋਂ ਵੱਡਾ ਕਿੰਨੇ ਵੱਡਾ ਫੁੱਟਾ ਟਰਾਲਾ ਬਣਾਇਆ ਤੁਸੀਂ?
ਹਾਂਜੀ। ਮੰਨ ਕੇ ਚੱਲੋ ਜਿਹੜੇ ਜਿਹੜੇ ਨਾਰਮਲ ਜਿਹੜੇ ਟਰਾਲੇ ਹੈਗੇ, ਜਿਹੜੇ ਆਪਣੇ ਜ਼ਿਮੀਂਦਾਰ ਭਰਾ ਵਾਲੇ ਹੈਗੇ ਆ ਜੀ, ਉਹ ਤਾਂ ਤੁਸੀਂ ਅੰਦਾਜ਼ਾ ਮੰਨੋ ਜੀ ਸੋਲਾਂ ਤੋਂ ਲੈ ਕੇ ਅਠਾਰਾਂ ਫੁੱਟ ਤੱਕ ਜੀ।
ਹਾਂਜੀ। ਠੀਕ ਹੈ ਬਾਈ।
ਤੇ ਜਿਹੜੇ ਗੱਠਾਂ ਵਾਲੇ ਆ ਉਹ ਤੀਹ ਫੁੱਟ, ਬੱਤੀ ਫੁੱਟ, ਛੱਬੀ ਫੁੱਟ ਜੀ, ਉਹ ਟਰਾਲੇ ਤਿਆਰ ਹੁੰਦੇ ਆ ਜੀ।
ਠੀਕ ਆ ਠੀਕ ਆ। ਤੇ ਕਿੱਥੋਂ ਬਈ ਆਪਾਂ ਦੇਖੀਏ ਤਾਂ ਕਿਹੜੇ ਕਿਹੜੇ ਏਰੀਆ ਤੱਕ ਬਾਈ ਤੁਹਾਡੇ ਤੋਂ ਬਣਵਾਉਂਦੇ ਆ ਟਰਾਲੇ?
ਹਾਂਜੀ, ਇਹ ਏਰੀਆ ਤਕਰੀਬਨ ਸਾਰਾ ਹੀ ਕੀਤਾ ਹੋਇਆ ਜੀ।
ਹੂੰ।
ਵੀ ਆਪਣੇ ਆਸੇ ਪਾਸੇ ਦਾ ਪੰਜਾਹ ਕਿਲੋਮੀਟਰ ਸੱਠ ਕਿਲੋਮੀਟਰ ਟੋਟਲ ਸਾਰਾ ਟਰਾਲਾ ਆਪਣਾ ਹੀ ਹੈ ਜੀ, ਜਿੰਨਾ ਵੀ ਹੋਊਗਾ ਵਿਸ਼ਨੂੰ ਦੇ ਨਾਂ ਦਾ ਹੀ ਸਾਰਾ ਟਰਾਲਾ ਹੈਗਾ ਜੀ।
ਠੀਕ ਹੈ। ਵਿਸ਼ਨੂੰ, ਠੀਕ ਹੈ।
ਤੇ ਉਦੋਂ ਬਾਅਦ ਬਾਹਰ ਵੀ ਜਾਂਦੇ ਆ ਜੀ, ਰਾ- ਰਾਜਸਥਾਨ ਵੀ ਲੈ ਗਏ ਵੇ, ਹਰਿਆਣੇ 'ਚ ਵੀ ਗਏ ਵੇ ਆ ਜੀ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਕਿਹਾ ਸੀਗਾ ਜਿਹੜੇ ਵੱਡੇ ਗੱਠਾਂ ਵਾਲੇ ਟਰਾਲੇ ਆ ਹਨਾ, ਤੁਸੀਂ ਕਿਹਾ ਸੀ ਅਸੀਂ ਇੱਕ ਦਿਨ ਚ ਇੱਕ ਬਣਾ ਕੇ ਦੇ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ। ਦੇ ਦਾਂਗੇ ਜੀ, ਦੇ ਦਾਂਗੇ।
ਉਹੋ ਜਿਹਾ ਮਟੀਰੀਅਲ ਫਿਰ ਤੁਸੀਂ ਰੱਖਦੇ ਹੋ ਬਈ ਬਣਾ ਕੇ ਸਾਰਾ?
ਨਹੀਂ, ਇਸ ਤਰ੍ਹਾਂ ਨਾ ਬਈ ਇਹਦੇ ਵਿੱਚ ਗੱਲ ਇਹ ਹੈ ਵੀ ਜਦੋਂ ਵੀ ਆਮ ਇੱਕ ਜਿਹੜਾ ਕਈ ਦੁਕਾਨਦਾਰਾਂ ਸਿਸਟਮ ਇਹ ਹੁੰਦਾ ਜੀ ਵੀ ਅਗਲਾ ਕਰ ਗੱਲ ਕਰਕੇ ਮੁੜ ਕੇ ਅਗਲੇ ਨੂੰ ਮਹੀਨਾ ਮਹੀਨਾ ਪੰਦਰਾਂ ਪੰਦਰਾਂ ਦਿਨ ਪਹਿਲੀ ਗੱਲ ਗੇੜੇ ਕਢਾਈ ਜਾਂਦਾ ਜੀ, ਵੀ ਕਹਿੰਦਾ ਵੀ ਨਹੀਂ ਸਾਡੇ ਕੋਲ ਹਜੇ ਬਣਿਆ ਨਹੀਂਗਾ, ਸਾਡੇ ਕੋਲ ਇਸ ਤਰ੍ਹਾਂ ਗੱਲ ਨਹੀਂ ਹੈਗੀ।
ਹੂੰ। ਠੀਕ ਹੈ ਬਾਈ।
ਅਸੀਂ ਪਹਿਲਾਂ ਗੱਲ ਉਨੀ ਕਰਾਂਗੇ ਨੇ ਵੀ ਜੇ ਚਾਹੇ ਅੱਜ ਸੌਦਾ ਦੇਣਾ ਤੇ ਅੱਜ ਹੀ ਦੇਣਾ ਅਗਲੇ ਨੂੰ, ਵੀ ਇਹ ਨਹੀਂ ਹੈਗਾ ਕਿ ਵੀ ਅਗਲੇ ਨੂੰ ਕਹਿਣਾ ਵੀ ਰੁਕ ਜਾ ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਵੀ ਉਹ ਅਗਲੇ ਦਾ ਸੀਜ਼ਨ ਟੱਪ ਜੇ।
ਹਾਂਜੀ। ਠੀਕ ਹੈ। ਹੂੰ ਹੂੰ।
ਕੋਈ ਕੰਮ ਓਨਾ ਕੀ ਹੁੰਦਾ ਹਰੇਕ ਨੂੰ, ਸਮਾਂ ਹਰੇਕ ਕੋਲ ਓਨਾ ਕੀ ਹੁੰਦਾ ਜੀ। ਵੀ ਜਿੰਨੀ ਗੱਲ ਕਰਾਂਗੇ ਉਦੋਂ ਚੀਜ਼ ਮਿਲੂਗੀ, ਚਾਹੇ ਸਾਨੂੰ ਦਸਾਂ ਦਾ ਬੁੱਕ ਕਰਾ ਦਿਓ, ਵੀਹਾਂ ਦਾ ਬੁੱਕ ਕਰਾ ਦਿਓ, ਪੰਜਾਹਾਂ ਦਾ ਕਰਾ ਦਿਓ, ਮਿਲੂਗਾ।
ਬਿਲਕੁਲ ਬਾਈ। ਹੂੰ ਹੂੰ ਹੂੰ। ਮਿਲੂਗਾ, ਬਿਲਕੁਲ।
ਇਹ ਨਹੀਂ ਹੈਗਾ ਵੀ ਕਿਸੇ ਗੱਲ ਪਿੱਛੇ ਪਿੱਛੇ ਹਟਣ ਵਾਲੇ, ਕਿਉਂਕਿ ਸਾਡੇ ਕੋਲ ਸਾਰਾ ਆਪ ਦਾ ਸਮਾਨ ਹੈ, ਸਿੱਧੀਆਂ ਆਪ ਦਾ ਸਾਰਾ ਕੁਛ ਸਮਾਨ ਹੁੰਦਾ, ਮੰਡੀ ਗੋਬਿੰਦਗੜ੍ਹੋਂ ਵੀ ਆਉਂਦਾ, ਬਾਹਰੋਂ ਵੀ ਆਉਂਦਾ ਜੀ ਮਾਲ ਸਾਰਾ ਟੋਟਲ ਜੀ।
ਠੀਕ ਹੈ ਬਾਈ।
ਇਹ ਮਿੱਟੀ ਵਾਲਿਆਂ ਵਾਸਤੇ ਟਰਾਲਾ ਜੀ ਹੈਗਾ ਵੀ ਜਿਹੜੇ ਕਿਰਾਏ ਵਾਲੇ ਟਰੋਲ ਮਿੱਟੀ ਢੋਂਦੇ ਨੇ ਜੇ ਗਿਆਰਾਂ।
ਇਹ ਇਹ ਇਹਦਾ ਬਈ ਫਰਕ ਹੁੰਦਾ ਕੋਈ, ਨਿੱਗਰ ਜ਼ਿਆਦਾ ਹੁੰਦਾ?
ਹਾਂ, ਇਹ ਥੋੜ੍ਹਾ ਜਿਹਾ ਉਹ ਹਿਸਾਬ ਨਾਲ ਬਣਿਆ ਹੁੰਦਾ ਨੇ, ਵੈੱਡ ਵੁੱਡ ਦੀ ਉਹਨਾਂ ਨੂੰ ਲੋੜ ਨਹੀਂ ਹੁੰਦੀ ਜੀ, ਵੀ ਮਿੱਟੀ 'ਤੇ ਇਕੱਲਾ ਯੂਜ਼ ਕਰਨਾ ਹੁੰਦਾ ਉਹਨਾਂ ਨੇ ਗਿਆਰਾਂ ਬਾਈ ਸਾਢੇ ਛੇ ਦਾ ਜੀ।
ਠੀਕ ਹੈ ਬਾਈ। ਠੀਕ ਹੈ, ਗਿਆਰਾਂ ਬਾਈ ਸਾਢੇ ਛੇ ਦਾ।
ਜਿਹੜੇ ਸਾਡੇ ਏਰੀਆ ਦੇ ਵਿੱਚ ਚੱਲੀ ਜਾਂਦੇ ਆ, ਬਾਹਰ ਏਰੀਆ 'ਚ ਕਈ ਥਾਂ ਗਿਆਰਾਂ ਛੇ ਵੀ ਚੱਲਦਾ ਜੀ, ਕਈ ਕਿਵੇਂ ਚੱਲਦਾ ਜੀ, ਹਰ ਆਪਦੇ ਆਪਦੇ ਏਰੀਆ ਦੇ ਹਿਸਾਬ ਨਾਲ ਆ ਜੀ।
ਇਹਨੂੰ ਬੈੱਡ ਦੀ ਮਤਲਬ ਆਪਸ਼ਨ ਵੀ ਨਹੀਂ ਦਿੱਤੀ ਜੇ ਕੱਲ੍ਹ।
ਇਹਨੂੰ ਜ਼ਰੂਰਤ ਨਹੀਂ, ਨਹੀਂ ਆਪਸ਼ਨ ਹੈਗੀ ਹੈ, ਜੇ ਕਿਸੇ ਜ਼ਿਮੀਂਦਾਰ ਭਰਾ ਨੇ ਸਾਡੇ ਤੋਂ ਲੈਣਾ ਹੋਵੇ, ਆਪਸ਼ਨ ਹੈਗੀ ਹੈ, ਕੱਲ ਲੱਗ ਜੂਗਾ ਇਹਨੂੰ ਵੀ, ਲੱਗ ਲੱਗ ਜੂ ਲੱਗ ਜੂਗਾ ਜੀ।
ਹਾਂਜੀ ਹਾਂਜੀ, ਲੱਗ ਵੀ ਜਾਊਗਾ। ਠੀਕ ਹੈ। ਤੇ ਬਈ ਇਧਰੋਂ ਆਹ ਦਿਖਾਈਏ ਇਹਦਾ ਚੈਸੀ ਦਾ।
ਚੈਸੀ ਇਹਦੀ ਬਣਾਈ ਹੁੰਦੀ ਹੈ ਇਹਦੀ ਇਸ ਤਰ੍ਹਾਂ ਪੂਰੀ ਫੁੱਲ ਥੱਲੋਂ, ਇਹ ਵੀ ਪੂਰੀ ਪਲੇਟ ਭਰ ਕੇ ਲੰਮੀ ਇਸ ਤਰ੍ਹਾਂ। ਦੇਖੋ ਤੇ ਮੈਂ ਦਿਖਾਉਣਾ ਇੱਧਰੋਂ ਵੀ ਉਹਨੇ ਜ਼ਿਮੀਂਦਾਰ ਕਰਕੇ ਸਾਨੂੰ ਇਹ ਪੂਰੀ ਸਾਨੂੰ ਬਣਾਉਣੀ ਪੈਂਦੀ ਹੈ ਵੀ ਇਹ ਨਾ ਹੋਵੇ ਫੁੱਲ ਬਟਾ ਫੁੱਲ, ਇਹ ਤੋਂ ਲੈ ਕੇ ਜੱਟ ਤੱਕ ਪਲੇਟ ਭਰੀ ਹੋਈ ਹੈ ਟੋਟਲ, ਵੀ ਇਹ ਨਾ ਚੈਸੀ ਟੁੱਟ ਜੇ ਜਾਂ ਕੁਛ ਹੋ ਜੇ ਅਗਲਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ। ਵੀ ਮਾੜਾ ਕੰਮ ਨਹੀਂ ਕਰਨਾ, ਜੇ ਬੰਦੇ ਤੋਂ ਪੈਸੇ ਲਏ ਤਾਂ ਪੈਸਿਆਂ ਦਾ ਮੁੱਲ ਮੋੜਨਾ।
ਹਾਂ, ਨਾ ਨਾ ਪੂਰਾ ਵੈਲਡਿੰਗ ਹੋਊਗਾ ਜੀ। ਵੈਲਡਿੰਗ ਦੀ ਮੰਨ ਲਓ ਜੇ ਕੋਈ ਵੈਲਡਿੰਗ ਟੁੱਟਦਾ, ਕਿਸੇ ਤਰ੍ਹਾਂ ਦਾ ਕੋਈ ਹਿੱਸਾ ਪੱਟਿਆ ਜਾਂਦਾ, ਕੋਈ ਪੰਪ ਪੱਟਿਆ ਜਾਂਦਾ, ਉਹ ਚੀਜ਼ਾਂ ਦੀ ਗਾਰੰਟੀ ਹੋਊਗੀ ਜੀ ਫੁੱਲ।
ਹਾਂਜੀ ਹਾਂਜੀ। ਉਹ ਅੱਛਾ, ਜੇ ਜੈਕ ਦੀ ਗੱਲ ਕਰੀਏ ਬਾਈ, ਜੈਕ ਫਿਰ ਤੁਸੀਂ ਆਪ ਦੇ ਕਸਟਮਰ ਦੀ ਚੋਇਸ ਦਾ ਹੁੰਦਾ?
ਹਾਂਜੀ, ਜੈਕ ਤਕਰੀਬਨ ਸਾਡੇ ਜਿਹੜੇ ਏਰੀਆ ਦੇ ਸਿਸਟਮ ਦੇ ਹਿਸਾਬ ਨਾਲ ਹੈਗਾ ਜੀ, ਵੀ ਉਹ ਤਾਂ ਤਕਰੀਬਨ ਆਪ ਗਾਹਕ ਖੁਦ ਵੀ ਆਪਦੇ ਇੱਥੋਂ ਲੈ ਲੈਂਦਾ ਜੀ, ਹਿੱਸਾ ਵੀ ਲੈ ਆਉਂਦਾ, ਪੰਪ ਵੀ ਆਪਦਾ ਲੈ ਆਉਂਦਾ, ਅਸੀਂ ਫਿਟਿੰਗ ਕਰਕੇ ਦਿੰਦੇ ਹਾਂ।
ਠੀਕ ਹੈ ਬਾਈ, ਠੀਕ ਹੈ ਬਾਈ। ਹੂੰ ਹੂੰ, ਠੀਕ ਹੈ,
ਜੇ ਅਗਰ ਕੋਈ ਕਵੇ ਸਾਨੂੰ ਤਿਆਰ ਫੁੱਲ ਦੇਣਾ, ਅਸੀਂ ਉਹ ਵੀ ਕਰ ਦਈਦਾ ਜੀ।
ਉਹ ਵੀ ਕਰ ਦਿੰਦੇ ਆ ਬਿਲਕੁਲ।
ਹਾਂਜੀ।
ਉਹ ਆਪਸ਼ਨ ਵਾਲਾ ਬਾਈ ਜਿਹੜਾ ਤੁਸੀਂ ਕਰਵਾਉਣਾ ਚਾਹੁੰਦੇ, ਜਿਵੇਂ ਦਾ ਵੀ ਹੈ ਤੁਸੀਂ ਕਰਵਾਉਣਾ, ਉਹ ਬਾਈ ਹੋਰਾਂ ਨਾਲ ਗੱਲ ਕਰ ਲਿਓ।
ਹੂੰ ਮੇਨ ਗੱਲ ਤਾਂ ਜਿਹੜੀ ਸਾਰਿਆਂ ਨਾਲੋਂ ਵੱਡੀ ਤਾਂ ਇਹ ਹੈ ਨਾ, ਜਿਹੜੀ ਅੱਜ ਕੱਲ੍ਹ ਸਮੇਂ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਗੱਲ ਜਿਹੜੀ ਅੱਜ ਆਈ ਜਾਂਦੀ ਹੈ, ਉਹ ਆ ਸਮੇਂ 'ਤੇ ਸੌਦਾ ਭੁਗਤਾਉਣਾ, ਹੋਰ ਨਹੀਂ ਜੀ ਗੱਲ ਵੀ ਉਹ ਕੰਮ ਤਾਂ ਹਰੇ।
ਹਾਂਜੀ ਬਿਲਕੁਲ। ਇਹ ਅੱਜ ਬਾਈ ਵੀਡੀਓ 'ਚ ਕਹਿ ਰਹੇ ਹੋ, ਕਿਤੇ ਇਕੱਲਾ ਆਪਾਂ ਵੀਡੀਓ 'ਚ ਨਾ ਕਹਿੰਦੇ ਹੋਏ ਵੀ।
ਹਾਂ, ਨਹੀਂ ਜੀ, ਮੈਂ ਕਹਿੰਦਾ ਵੀ ਕੋਈ ਸਾਡੇ ਕੋਲ ਆਪ ਆ ਕੇ ਇੱਥੇ ਏਰੀਆ 'ਚ ਪਤਾ ਵੀ ਕਰ ਸਕਦਾ ਗੱਲ ਨੂੰ ਸਾਡੀ, ਵੀ ਇਹ ਨਹੀਂ ਹੈਗਾ ਵੀ ਜੇ ਅਸੀਂ ਕਹਿ ਤਾ ਵੀ ਜੇ ਅਸੀਂ ਟਰਾਲੀ ਦੇਣੀ, ਜਵਾਬ ਦੇ ਦਿਆਂਗੇ ਵੀ ਗੱਲ ਨੂੰ ਉਸ ਹਿਸਾਬ ਨਾਲ ਜੇ ਓਵਰ ਨੂੰ ਗੱਲ ਨੂੰ ਹੈ, ਪਰ ਨਹੀਂ ਇਹ ਨਹੀਂ ਹੈਗਾ ਵੀ ਟਰਾਲੀ ਪਹੁੰਚੂਗੀ ਅਗਲੇ ਕੋਲ ਹੋ ਗਈ।
ਠੀਕ ਹੈ। ਹਾਂਜੀ, ਪਹੁੰਚੂ, ਜਿਹੜੀ ਗੱਲ ਹੋ ਗਈ ਉੱਥੇ ਨਿਬੜਨਾ।
ਵੀ ਸਾਰਿਆਂ ਨਾਲੋਂ ਵੱਡੀਆਂ ਗੱਲਾਂ ਪ੍ਰੋਬਲਮ ਸਾਰਿਆਂ ਨਾਲੋਂ ਵੱਡੀ ਇਹ ਆਈ ਜਾਂਦੀ ਅੱਜ ਦੇ ਸਮੇਂ 'ਚ ਜੀ।
ਡੀਲ ਦੀ ਹੈ ਵੀ ਆਪਾਂ ਡੀਲ ਕਰਕੇ ਉਹ ਤੋਂ ਬਾਅਦ ਭੁਗਤਾਉਂਦਾ ਨਹੀਂਗਾ।
ਹਾਂ, ਵੀ ਅਗਲਾ ਭੁਗਤਾਉਂਦਾ ਨਹੀਂਗਾ ਚੀਜ਼ ਨੂੰ ਜੀ।
ਬਿਲਕੁਲ ਬਾਈ, ਹਨਾ, ਇਹ ਚੀਜ਼ਾਂ ਬਾਈ ਦੀਆਂ ਨੇ ਬਹੁਤ ਵਧੀਆ ਲੱਗੀਆਂ।
ਹੂੰ
ਬਾਕੀ ਐਂ ਹੁੰਦਾ ਨਾ ਬੈਕਅਪ ਦੀ ਗੱਲ ਆ ਵੀ ਆਪਾਂ ਕਹਿ ਲਈ ਵੀ ਟਰਾਲੇ ਬਣਾਉਣੇ ਆ ਜਾਂ ਕੋਈ ਵੀ ਬਾਈ ਯਾਰ ਕੋਲੇ ਮਟੀਰੀਅਲ ਹੈਗਾ ਉਹ ਜਾਂ ਰੱਖਿਆ ਹੋਇਆ, ਵੀ ਜੇ ਤੁਹਾਨੂੰ ਲੋੜ ਹੈ ਤਾਂ ਉਸ ਹਿਸਾਬ ਨਾਲ ਬਾਈ ਯਾਰ ਇਹ ਤਿਆਰ ਕਰਕੇ ਦੇਣ। ਬਾਕੀ ਮੈਂ ਨੰਬਰ ਦਿੱਤੇ ਹੋਇਆ ਸਕਰੀਨ 'ਤੇ, ਤੁਸੀਂ ਇੱਥੇ ਆ ਕੇ ਵੀ ਵਿਜ਼ਿਟ ਕਰਕੇ ਚੈੱਕ ਕਰਕੇ ਖਰੀਦ ਸਕਦੇ ਹੋ ਜਾਂ ਸਾਈ ਦੇ ਸਕਦੇ ਹੋ। ਬਣਾਉਣਾ ਜਿਵੇਂ ਟਰਾਲਾ ਬਣਾਉਣਾ, ਗੱਠਾਂ ਵਾਲਾ ਬਣਾਉਣਾ, ਛਤਰੀ ਲਵਾਉਣੀ ਆ, ਉਹ ਵੀ ਲਵਾ ਸਕਦੇ ਹੋ। ਕੋਟਕਪੂਰੇ ਦੇ ਵਿੱਚ ਹੀ ਆ। ਬਾਕੀ ਭਰਾ ਸਾਰੇ ਹਨਾ ਨੇੜੇ ਤੇੜੇ ਵਾਲੇ ਵੀ ਦੇਖਦੇ ਆ, ਹੋਰ ਜਿਹੜੇ ਆਪਣੇ ਹੋਰ ਜਿਵੇਂ ਆਪਾਂ ਕਹਿ ਲਈ ਵੀ ਇੱਧਰ ਬੈਠੇ ਆ, ਦੂਰ ਦੂਰ ਬੈਠੇ ਆ, ਤਾਂ ਤੁਸੀਂ ਕਾਲ ਕਰ ਲਿਓ ਇੱਕ ਵਾਰੀ ਤੇ ਬਾਈ ਯਾਰਾਂ ਦਾ ਨੰਬਰ ਦਿੱਤਾ ਹੋਇਆ। ਬਾਈ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ।
ਠੀਕ ਜੀ।
ਬਿਲਕੁਲ। ਸੋ ਦੋਸਤੋ, ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।